ਸੱਸ ਨੇ ਨੂੰਹ ਨੂੰ ਉਤਾਰਿਆ ਮੌਤ ਦੇ ਘਾਟ, ਨਹਿਰ 'ਚ ਸੁੱਟੀ ਆਪਣੀ ਹੀ ਨੂੰਹ, ਇਲਜ਼ਾਮ ਲੁਟੇਰਿਆਂ ਤੇ। Crime Chart 'ਚ ਅੱਜ ਦੀ ਕਹਾਣੀ ਹੈ ਸੱਸ ਤੇ ਨੂੰਹ ਦੀ, ਜਿਨ੍ਹਾਂ ਦਾ ਰਿਸ਼ਤਾ ਮਾਂ ਧੀ ਵਰਗਾ ਹੁੰਦਾ ਹੈ, ਪਰ ਕਈ ਥਾਂ ਇਹ ਰਿਸ਼ਤਾ ਐਸੀਆਂ ਹੱਦਾਂ ਪਾਰ ਕਰ ਜਾਂਦਾ ਹੈ ਜਿੱਥੇ ਇਹ ਰਿਸ਼ਤਿਆਂ ਤੋਂ ਲੋਕਾਂ ਨੂੰ ਡਰ ਲੱਗਣ ਲੱਗ ਜਾਂਦਾ ਹੈ। ਜੀ ਹਾਂ, ਕਈ ਖਬਰਾਂ ਆਉਂਦੀਆਂ ਨੇ ਨੂੰਹ ਨੇ ਸੱਸ ਨੂੰ ਕੁੱਟਿਆ ਜਾਂ ਸੱਸ ਨੇ ਨੂੰਹ ਨੂੰ, ਪਰ ਗੁਰਦਾਸਪੁਰ ਤੋਂ ਐਸਾ ਮਾਮਲਾ ਸਾਹਮਣੇ ਆਇਆ ਜਿੱਥੇ ਸੱਸ ਨੇ ਆਪਣੀ ਨੂੰਹ ਦਾ ਫਿਲਮੀ ਸਟਾਈਲ 'ਚ ਕਤਲ ਕਰ ਦਿੱਤਾ ਹੈ। ਜਾਣਕਾਰੀ ਮੁਤਾਬਕ ਸੱਸ ਆਪਣੀ ਨੂੰਹ ਦੇ ਬੱਚਾ ਨਾ ਹੋਣ ਕਾਰਨ ਆਪਣੀ ਨੂੰਹ ਦਾ ਕਤਲ ਕਰ ਦਿੰਦੀ ਹੈ। ਜਿਸ ਤਰੀਕੇ ਨਾਲ ਕਤਲ ਕੀਤਾ, ਉਹ ਕਹਾਣੀ ਸੁਣ ਤੁਸੀਂ ਵੀ ਹੈਰਾਨ ਰਹਿ ਜਾਓਗੇ। ਸੱਸ ਰੁਪਿੰਦਰ ਕੌਰ ਨੇ ਆਪਣੀ ਨੂੰਹ ਅਮਨਪ੍ਰੀਤ ਕੌਰ ਨਾਲ ਆਪਣੇ ਪਿੰਡ ਜਾ ਰਹੀ ਤੇ ਰਾਹ 'ਚ ਪੈਂਦੀ ਨਹਿਰ 'ਚ ਆਪਣੀ ਨੂੰਹ ਨੂੰ ਧੱਕਾ ਦੇ ਦਿੰਦੀ ਹੈ ਤੇ ਸੱਸ ਇੰਨੀ ਸ਼ਾਤਰ ਕਿ ਉਸਨੇ ਸਾਰੇ ਪਾਸੇ ਰੌਲਾ ਪਾ ਦਿੱਤਾ ਕਿ ਲੁਟੇਰੇ ਸਾਨੂੰ ਪੈ ਗਏ, ਸਾਡੇ ਗਹਿਣੇ ਲੁੱਟ ਲਏ ਤੇ ਮੇਰੀ ਨੂੰਹ ਨੂੰ ਧੱਕਾ ਦੇ ਦਿੱਤਾ, ਤੇ ਪੂਰਾ ਹਫਤਾ ਪੁਲਿਸ ਨੂੰ ਤੇ ਪਰਿਵਾਰ ਨੂੰ ਗੁੰਮਰਾਹ ਕਰਦੀ ਹੈ। ਤੇ ਜਦ ਪੁਲਿਸ ਨੇ ਸਖਤੀ ਨਾਲ ਇਸ ਦੀ ਜਾਂਚ ਕੀਤੀ ਤਾਂ ਸੱਸ ਦਾ ਅਸਲੀ ਕਾਤਲਾਨਾ ਚਿਹਰਾ ਸਾਹਮਣੇ ਆਇਆ।
ਦਾਅਵਾ ਕरें ਸਰ, ਇਹ ਸਾਰੀ ਕੀ ਕਹਾਣੀ ਸੀ ਤੇ ਕੀ ਮਾਮਲਾ ਦਰਜ ਕੀਤਾ ਗਿਆ?
ਇਸ ਤਰ੍ਹਾਂ ਸੀ, ਰੁਪਿੰਦਰ ਕੌਰ ਆਪਣੀ ਨੂੰਹ ਅਮਨਪ੍ਰੀਤ ਕੌਰ ਨਾਲ ਉਹਦੇ ਪੇਕੇ ਪਰਿਵਾਰ ਤੋਂ ਆਪਣੇ ਪਿੰਡ ਧਾਰੀਵਾਲ ਜਾ ਰਹੀ ਸੀ ਤੇ ਉਸਨੇ ਦੱਸਿਆ ਕਿ ਜਦੋਂ ਮੈਂ ਬੱਬੇਹਾਲੀ ਨਹਿਰ ਤੋਂ ਪੁਲ ਤੋਂ 1.5 ਕਿਲੋਮੀਟਰ ਅੱਗੇ ਗਈ ਤਾਂ ਆਪਣੇ ਆਪੋਜ਼ਿਟ ਸਾਈਡ ਤੋਂ ਦੋ ਲੁਟੇਰਿਆਂ ਨੇ ਆ ਕੇ ਸਾਡਾ ਸੋਨੇ ਦੇ ਗਹਿਣੇ ਲੁੱਟ ਲਏ ਤੇ ਮੇਰੀ ਨੂੰਹ ਨੂੰ ਧੱਕਾ ਮਾਰ ਕੇ ਨਹਿਰ ਵਿੱਚ ਸੁੱਟ ਦਿੱਤਾ। ਇਸ ਦੇ ਬਿਆਨ ਦੇ ਆਧਾਰ ਤੇ ਅਸੀਂ FIR lodge ਕਰ ਲਈ ਸੀ, ਪਰ ਸਾਨੂੰ ਮਾਮਲਾ ਸ਼ੱਕੀ ਜਾਪਦਾ ਸੀ। ਅਸੀਂ ਪੂਰੀ ਸਾਡੀਆਂ ਸਾਰੀਆਂ ਟੀਮਾਂ ਨੇ ਮਿਲ ਕੇ ਪੂਰੀ ਮਿਹਨਤ ਕਰਕੇ ਇਸ ਨੂੰ ਟਰੇਸ ਆਊਟ ਕੀਤਾ। ਅਸਲ ਵਿੱਚ ਮਾਮਲਾ ਇਹ ਸੀ ਕਿ ਰੁਪਿੰਦਰ ਕੌਰ ਨੇ ਆਪਣੇ ਬੇਟੇ ਆਕਾਸ਼ਦੀਪ ਨਾਲ ਮਿਲ ਕੇ ਆਪਣੀ ਨੂੰਹ ਨੂੰ ਮਾਰਨ ਦੀ ਪਹਿਲਾਂ ਹੀ ਪਲਾਨ ਬਣਾਈ ਸੀ ਤੇ ਇਹਨਾਂ ਨੇ ਉਹਨੂੰ ਸੁੰਨਸਾਨ ਜਗ੍ਹਾ ਤੇ ਲਿਜਾ ਕੇ ਕਿਸੇ ਪੂਜਾ ਪਾਠ ਕਰਨ ਦੇ ਬਹਾਨੇ ਨਹਿਰ ਦੇ ਕੰਢੇ ਲੈ ਗਏ ਤੇ ਉੱਥੋਂ ਧੱਕਾ ਮਾਰ ਕੇ ਨਹਿਰ ਵਿੱਚ ਸੁੱਟ ਦਿੱਤਾ।
ਕੀ ਸਰ ਵਜ੍ਹਾ ਕੀ ਹੋਈ, ਮਾਰਿਆ ਕਿਉਂ, ਮਾਰਨ ਦਾ ਕੀ ਕਾਰਨ ਨਿਕਲਿਆ ਸਰ?
ਮਾਰਨ ਦਾ ਸੀ ਇੱਕ ਤੇ ਉਸ ਦੇ ਜਿਹੜੀ ਉਹਨਾਂ ਦੀ ਨੂੰਹ ਸੀ ਅਮਨਪ੍ਰੀਤ ਕੌਰ ਦੇ ਉਹਦੇ ਬੱਚਾ ਨਹੀਂ ਸੀ ਹੋ ਰਿਹਾ, ਦੂਜਾ ਇਹ ਲਾਲਚੀ ਕਿਸਮ ਦੇ ਲੋਕ ਸੀ ਤੇ ਉਹਨਾਂ ਕੋਲ ਦਹੇਜ ਦਾਜ ਦੀ ਮੰਗ ਕਰਦੇ ਸੀ।
ਹੁਣ ਸਰ ਪੁਲਿਸ ਨੇ ਕੀ ਆਰੋਪੀਆਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ, ਕਿਹੜੇ ਕਿਹੜੇ ਬੰਦਾ ਅਰੈਸਟ ਕਰ ਲਿਆ?
ਇਹ ਜਿਹੜੀ ਉਹਦੀ ਸੱਸ ਰੁਪਿੰਦਰ ਕੌਰ ਤੇ ਉਹਦਾ ਬੇਟਾ ਜਿਹੜਾ ਆਕਾਸ਼ਦੀਪ ਆ, ਉਹ ਮਰਨ ਵਾਲੀ ਦਾ ਹਸਬੰਡ, ਨੇ ਦੋਨੋਂ ਹੀ ਅਰੈਸਟ ਕਰ ਲਿਆ ਵਾ ਤੇ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕਰਕੇ ਜੇ ਪੁੱਛਗਿੱਛ ਜਿਹੜਾ ਵੀ ਹੋਰ ਕੋਈ ਦੋਸ਼ੀ ਪਾਇਆ ਗਿਆ ਤਾਂ ਉਹਨੂੰ ਅਰੈਸਟ।
ਤਾਂ ਹੁਣ ਖੁਲਾਸਾ ਹੋਣ ਬਾਅਦ ਸੱਸ ਹੁਣ ਕਹਿ ਰਹੀ ਹੈ ਕਿ ਗਲਤੀ ਹੋ ਗਈ ਅਤੇ ਮਾਂ ਨਾਲ ਮਿਲ ਕੇ ਆਪਣੀ ਹੀ ਪਤਨੀ ਨੂੰ ਦਰਦਨਾਕ ਮੌਤ ਦੇਣ ਵਾਲੇ ਪਤੀ ਨੂੰ ਵੀ ਹੁਣ ਪਛਤਾਵਾ ਹੋ ਰਿਹਾ ਹੈ, ਜਿਸ ਦਾ ਹੁਣ ਕੋਈ ਫਾਇਦਾ ਨਹੀਂ।
ਕਿਉਂ ਮਾਰਿਆ ਸੀ?
ਨਹੀਂ ਮਾਰਿਆ ਕਿਉਂ? ਉਸ ਦਿਨ ਤਾਂ ਤੁਸੀਂ ਕਹਿੰਦੇ ਵੀ ਅਸੀਂ ਲੁਟੇਰੇ।
ਹੱਥ ਲੈ ਕਰ ਥੋੜ੍ਹਾ ਜਿਹਾ।
ਕੀ ਕਾਰਨ ਬਣਿਆ ਮਾਰਨ ਦਾ?
ਗਲਤੀ ਹੋ ਗਈ।
ਨਹੀਂ ਗਲਤੀ ਕਿਉਂ ਹੋਈ, ਕੋਈ ਰੀਜ਼ਨ ਤੇ ਹੋਊਗਾ ਜੀ।
ਕੋਈ ਨਹੀਂ ਰੀਜ਼ਨ।
ਤੁਹਾਡੇ ਨਾਲ ਕੋਈ ਹੋਰ ਬੰਦਾ ਵੀ ਹੈਗਾ ਸੀ?
ਨਹੀਂ।
ਕਹਿੰਦੇ ਇੱਕ ਤੀਜਾ ਬੰਦਾ ਵੀ ਹੈਗਾ ਆ।
ਕੋਈ ਨਹੀਂ, ਮੈਂ ਇਕੱਲੀ ਹਾਂ।
ਤੇ ਤੂੰ ਉਦੋਂ ਤੇ ਉੱਡੜ ਪੈਂਦੀ ਸਾਡੇ ਪ੍ਰੈਸ ਵਾਲਿਆਂ ਨੂੰ ਵੀ ਤੁਸੀਂ ਮਾਰਿਆ, ਤੇ ਹੁਣ ਮੁੜ ਕੇ ਗੱਲ ਆਪਾ ਕੀਤਾ ਬਈ ਉਹ।
ਤਰਸ ਨਹੀਂ ਆਇਆ ਫਿਰ ਉਹਦੇ ਤੇ ਕੁੜੀ ਤੇ?
ਆਖਰ ਬੇਟੀ ਹੀ ਕਿਸੇ ਦੀ ਉਹ। ਹੱਥ ਥੱਲੇ ਕਰ ਥੱਲੇ।
ਵਜ੍ਹਾ ਕੀ ਸੀ, ਕਿਉਂ ਮਾਰਿਆ?
ਪੂਜਾ ਦੇ ਬਹਾਨੇ ਧੱਕਾ ਕਿਉਂ?
ਸਾਡਾ ਆਕਾਸ਼ ਦੀ ਜਿਹੜਾ ਮਹਿਲਾ ਦਾ ਪਤੀ ਮੌਜੂਦ ਆ। ਕਾਕੇ, ਕਿਉਂ ਮਾਰਿਆ ਆਪਣੀ ਪਤਨੀ ਨੂੰ? ਕਿਉਂ ਮਾਰਿਆ ਸੀ?
ਸਰ, ਮੈਨੂੰ ਕੁਛ ਨਹੀਂ ਪਤਾ।
ਕਿਹਨੂੰ ਪਤਾ?
ਜੋ ਕੀਤਾ ਮੇਰੀ ਮਾਂ ਨੇ ਕੀਤਾ ਸਰ, ਕਹਿੰਦੀ ਗਲਤੀ ਹੋ ਗਈ।
ਤੇ ਹੁਣ ਤੁਸੀਂ ਤੁਹਾਨੂੰ ਪਛਤਾਵਾ?
ਪਿੱਛੇ, ਪਿੱਛੇ ਹੋ, ਪਿੱਛੇ ਹੋ ਜਾ।
ਤੁਸੀਂ ਦੱਸੋ ਵੀ ਇਹ ਜਿਹੜਾ
ਤਾਂ ਸੁਣਿਆ ਤੁਸੀਂ, ਸੱਸ ਹੁਣ ਕਹਿ ਰਹੀ ਹੈ ਕਿ ਗਲਤੀ ਹੋ ਗਈ ਤੇ ਪਤੀ ਕਹਿ ਰਿਹਾ ਹੈ ਮੇਰੀ ਮਾਂ ਨੂੰ ਪਤਾ, ਪਰ ਜਿਨ੍ਹਾਂ ਦੀ ਲੜਕੀ ਇਸ ਦੁਨੀਆ ਤੋਂ ਚਲੀ ਗਈ ਉਹ ਪਰਿਵਾਰ ਵੀ ਆਪਣੀ ਬੇਟੀ ਲਈ ਇਨਸਾਫ ਦੀ ਮੰਗ ਕਰ ਰਿਹਾ ਹੈ।
ਸਰ, ਮੇਰੀ ਬੇਟੀ ਨੂੰ ਇਨਸਾਫ ਚਾਹੀਦਾ ਹੈ। ਇਹਨਾਂ ਨੇ ਮਾਂ ਪੁੱਤਰਾਂ ਨੇ ਸਾਜ਼ਿਸ਼ ਰਚੀ ਸੀ। ਮਾਂ ਨੇ ਆਪਣੇ ਪੁੱਤਰ ਨੂੰ ਬਚਾਉਣ ਵਾਸਤੇ ਪੁੱਤਰ ਨੂੰ ਨਾਲ ਹੀ ਲਿਆ ਤੇ ਆਪਣੇ ਤੇ ਬਲੇਮ ਲੈਂਦੀ ਕਿ ਮੇਰਾ ਪੁੱਤਰ ਬਚ ਜੇ। ਇਹ ਦਾਜ ਮੇਰੇ ਕੋਲ ਮੰਗਦੇ ਸੀ ਤੇ ਮੇਰੇ ਕੋਲ ਕੁੜੀ ਨੂੰ ਕਹਿੰਦੇ ਬੱਚਾ ਨਹੀਂ ਹੋਇਆ। 1.5 ਸਾਲ ਕੁੜੀ ਦੇ ਵਿਆਹ ਨੂੰ ਹੋਇਆ ਸੀ। ਕੁੜੀ ਨੂੰ ਬਹੁਤ ਟੌਰਚਰ ਕਰਦੇ ਸੀ। ਮਾਂ ਨੇ ਮੇਰੇ ਘਰ ਆਣ ਕੇ ਵੀ ਕੁੜੀ ਮੇਰੀ ਦੇ ਰਗਾਂ ਘੁੱਟੀਆਂ ਮੁੰਡੇ ਨੇ ਤੇ ਮਾਂ ਨੇ ਜੁੱਤੀਆਂ ਮਾਰੀਆਂ। ਮੈਂ ਫੇਰ ਵੀ ਟੱਪੀ ਗੱਲ, ਮੈਂ ਕਿਹਾ ਚੱਲ ਵੀ ਟਾਈਮ ਲੰਘ ਜੇ, ਆਪਣੀ ਧੀ ਦਾ ਘਰ ਵਸ ਜੇ, ਲੋਕੀ ਤਮਾਸ਼ਾ ਵੇਖਣਗੇ। ਹੁਣ ਮੈਂ 12-13 ਲੱਖ ਰੁਪਇਆ ਲਾ ਕੇ ਵਿਆਹ ਕੀਤਾ ਤੇ ਬਾਰ-ਬਾਰ ਬੱਚੇ ਵਿਆਹੇ ਨਹੀਂ ਜਾਂਦੇ, ਪਰ ਇਹ ਬੁੱਢੀ ਨਹੀਂ ਮੁੜੀ। ਇਹਦੇ ਸਰ ਮੂੰਹ ਨੂੰ ਖੂਨ ਲੱਗਾ ਸੀ। ਇਹਨੇ ਅੱਗੇ ਪਹਿਲਾਂ ਆਪਣਾ ਭਰਾ ਮਾਰਿਆ, ਫਿਰ ਇਹਨੇ ਆਪਣਾ ਬੰਦਾ ਮਾਰਿਆ, ਜਠਾਣੀ ਮਾਰੀ। ਇਹਨੇ ਤਿੰਨ ਕਤਲ ਅੱਗੇ ਕੀਤੇ, ਚੌਥੀ ਇਹਨੇ ਬੇਟੀ ਮੇਰੀ ਮਾਰ ਦਿੱਤੀ ਹੈ। ਜੇ ਇਹਨੇ ਇਹਦੀ ਨਹੀਂ ਕੋਈ ਇਹ ਦੋਸ਼ੀ ਨਹੀਂ, ਇਹਨੇ ਫਿਰ ਜੇ ਲਟੇਰੇ ਪਏ ਸੀ ਤੇ ਮੇਰੀ ਕੁੜੀ ਨੂੰ ਪੈਣੇ ਸੀ। ਇਹਦੀ ਨਾ ਮੋਬਟ ਦੀ ਚਾਬੀ ਖੜੀ, ਮੋਬਟ ਨੂੰ ਕੋਈ ਨੁਕਸਾਨ ਨਹੀਂ।
ਖੁਦ ਮਾਰ ਕੇ ਤੁਹਾਨੂੰ ਗੁੰਮਰਾਹ ਕਰਦੀ ਹੈ ਵੀ ਨਹਿਰ 'ਚ ਕੁੜੀ ਨੂੰ।
ਹਾਂਜੀ, ਗੁੰਮ ਕਰਦੀ ਹੈ ਵੀ ਨਹਿਰ ਸੁੱਟੀ ਹੈ। ਆਪ ਖੁਦ ਮਾਰ ਕੇ ਤੇ ਕਹਿੰਦੀ ਮੈਨੂੰ ਲੁਟੇਰੇ ਪੈ ਗਏ, ਲੁਟੇਰੇ ਪੈ ਗਏ। ਤੇ ਉਹਨਾਂ ਮੋਬਾਈਲ ਨਹੀਂ ਇਹਦੇ ਕੋਲ ਖੜਿਆ, ਇਹਦੇ ਕੋਲ ਪੈਸੇ ਨਹੀਂ ਖੜੇ, ਇਹਦੇ ਕੋਈ ਇਹਨੂੰ ਕੋਈ ਚੋਟ ਨਹੀਂ ਪਹੁੰਚਾਈ, ਕੁਛ ਨਹੀਂ ਕੀਤਾ। ਮੇਰੀ ਕੁੜੀ ਨੂੰ ਨਹਿਰ 'ਚ ਸੁੱਟਣਾ ਸੀ, ਇਹਨੂੰ ਕਿਉਂ ਨਹੀਂ ਕੁਛ ਵੀ ਹੋਇਆ ਹੈਗਾ? ਮੈਂ ਇਨਸਾਫ ਚਾਹੁੰਦੀ, ਇਹਨਾਂ ਨੂੰ ਫਾਂਸੀ ਤੋਂ ਫਾਂਸੀ ਸਜ਼ਾ, ਦੋਵਾਂ ਮਾਂ ਪੁੱਤਰਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ।
ਤਾਂ ਰਿਸ਼ਤਿਆਂ ਨੂੰ ਤਾਰ-ਤਾਰ ਕਰ ਦੇਣ ਦਾ ਇਹ ਮਾਮਲਾ ਹੈ, ਜਿੱਥੇ ਸੱਸ ਤੇ ਨੂੰਹ ਦੇ ਪਿਆਰੇ ਜਿਹੇ ਰਿਸ਼ਤੇ ਨੂੰ ਦਾਗ ਲਗਾ ਦਿੱਤਾ ਹੈ। ਤੇ ਸਾਨੂੰ ਸਾਰਿਆਂ ਨੂੰ ਇਸ ਤਰ੍ਹਾਂ ਦੀਆਂ ਵਾਰਦਾਤਾਂ ਤੋਂ ਬਚਣਾ ਚਾਹੀਦਾ ਹੈ ਤੇ ਆਪਣੇ ਰਿਸ਼ਤਿਆਂ ਨੂੰ ਪਿਆਰ ਨਾਲ ਨਿਭਾਉਣਾ ਚਾਹੀਦਾ ਹੈ। ਤੇ Crime Chart ਦੀ ਸਟੋਰੀ 'ਚ ਅੱਜ ਇੰਨਾ ਹੀ। ਤੁਸੀਂ ਬਣੇ ਰਹੋ Punjab Tak ਦੇ ਨਾਲ।